ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਇੱਕ ਸੂਆ ਸਵਾਇਆ ਨਾਗਾ ਜੀ ਤੇ ਇੱਕ ਗੱਬਣ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਗੁਰਜੀਵਨ ਸਿੰਘ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਪਿੰਡ ਜੀ, ਮੋਬਾਈਲ ਨੰਬਰ ਜੀ।
ਬਿਆਸੀ ਛੇ ਅੜਤਾਲੀ ਅਠਾਰਾਂ ਨੌ ਸੱਤ।
ਕੱਲ੍ਹ ਵਾਲੀਆਂ ਗਾਈਆਂ ਵਹਿ ਗਈਆਂ ਜੀ।
ਵਹਿ ਗਈਆਂ ਵੀਰੇ ਉਹ ਤਾਂ।
ਠੀਕ ਹੈ ਜੀ। ਤੇ ਇੱਕ ਨੰਬਰ ਬਾਈ ਮੱਝ ਤੋਂ ਸੂਈ ਸਵਾਈ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਪਹਿਲੇ ਸੂਆ ਸੂਈ ਆ ਬਈ, ਪਲੂਣ ਕੱਟੀ ਆ।
ਦੰਦੋ ਜੀ ਇਹ?
ਇਹ ਯਾਰ ਸਾਈਡ ਤੇ ਦੰਦ ਚੱਕਦੀ ਪਈ ਆ ਬਈ।
ਠੀਕ ਆ। ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਵੀਰੇ ਤੀਜਾ ਦਿਨ ਆ ਜਿਓ।
ਬੱਚਾ ਕੀ ਹੈ ਜੀ?
ਕੱਟਾ ਮਗਰ ਬਈ।
ਜੇਰ ਡਨ ਆ ਜੀ।
ਓਕੇ ਆ ਵੀਰ।
ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਵੀਰੇ ਤੂੰ ਸੱਤ ਕਿਲੋ ਤਿਆਰ ਆ ਨੈਟ ਕੰਡੇ ਵਾਲਾ।
ਜੋਕ ਕੇ ਦੇ ਦਾਂਗੇ ਜੀ।
ਕੰਡਾ ਵਾ- ਹਾਂਜੀ।
ਥਣਾਂ ਦੀ ਡਨ ਆ ਜੀ।
ਓਕੇ ਆ ਵੀਰ।
ਠੰਡੀ ਸੀਲ ਆ ਜੀ।
ਠੰਡੀ ਸੀਲ ਤਾਂ ਪੂਰੀ ਆ ਬਈ।
ਠੀਕ ਆ, ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਹੈ ਜੀ, ਤਿੰਨ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਕੱਟਾ ਜੀ।
ਕੋਈ ਬੋਲਾ ਸਮਝ ਲਵੇ, ਕੋਈ ਦੁੱਧ ਸਮਝ ਲਵੇ।
ਜਿਹੜਾ ਨੈਟ ਬੋਲਾ ਸਮਝਣਾ ਬੋਲਾ ਸਮਝ ਲਓ, ਬਾਈ ਕਹਿੰਦਾ ਦੁੱਧ ਸਮਝਣਾ ਦੁੱਧ ਸਮਝ ਲਓ। ਜਿਹੜਾ ਸੱਤ ਕਿਲੋ ਨੈਟ ਤਿਆਰ ਆ ਜੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ ਆ ਜੀ, ਥਣ ਪੂਰਾ ਮੋਟਾ ਲੱਗਿਆ ਵਾ।
ਉਹ ਵੀ ਕੱਟੀ ਵੀਰੇ ਚੰਗੀ ਆ। ਸਿੰਘ ਸੁੰਗ ਵੀ ਵੇਖ ਲੈ ਵੀਰੇ।
ਸੱਤ ਕਿਲੋ ਆਪਦਾ ਜੋਕ ਕੇ ਲੈ ਜਾਓ ਬਾਈ ਦੇ ਘਰੇ, ਬੱਚੇ ਦੇ ਮਿਲਦੀ ਆ, ਠੰਡੀ ਸੀਲ ਪੂਰੀ ਆ। ਨਹੀਂ ਆਮ ਕਰਕੇ ਤੁਹਾਨੂੰ ਪਤਾ ਬਈ ਪਹਿਲਣਾ ਕਈ ਔਲ ਕਰਦੀਆਂ ਹੁੰਦੀਆਂ।
ਬੱਚੇ ਦਾ ਵੀਰੇ ਪੂਰਾ ਕਰਦੀ, ਲੱਤ ਲੁੱਤ ਦਾ ਕੰਮ ਹੀ ਨਹੀਂ, ਭਾਵੇਂ ਜਵਾਬ ਚੋਈ ਚੱਲੇ ਯਾਰ।
ਠੀਕ ਆ ਜੀ।
ਹਾਂਜੀ।
ਤੇ ਡਿਮਾਂਡ ਬਾਈ ਇਹਦੀ ਹੋ ਜੂ ਮਾਨ ਤਾਨ ਜੀ?
ਇਹ ਅਠਵੰਜਾ ਹਜ਼ਾਰ ਦੀ ਦੇ ਦਾਂਗੇ ਬਈ। ਬਈ ਦੇਣੀ ਆ, ਬਾਹਲਾ ਵੱਡਾ ਮਾਨ ਨਹੀਂ ਗਾ, ਮੁੱਲ ਤਾਂ ਜ਼ਿਆਦਾ ਕਰਦੇ ਯਾਰ।
ਠੀਕ ਆ ਜੀ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਜਮਾ ਜਾਇਜ਼ ਡਿਮਾਂਡ ਆ ਜੀ।
ਮੁੱਲ ਤਾਂ ਵੀਰੇ ਪੈਂਹਠ ਹਜ਼ਾਰ ਕਰਦੇ ਆ ਇਹਦਾ।
ਠੀਕ ਆ ਜੀ, ਅਠਵੰਜਾ ਹਜ਼ਾਰ ਦੀ ਦੇ ਦਾਂਗੇ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ।
ਹਾਂਜੀ। ਕੱਟੀ ਬਹੁਤ ਚੰਗੀ ਯਾਰ।
ਅੱਗੇ ਵੀਰੇ ਦੋ ਨੰਬਰ ਜੀ, ਇਹਦੀ ਕੀ ਡਿਟੇਲ?
ਇਹ ਵੀਰੇ ਤੀਜਾ ਸੂਆ ਸੂਣੀ ਆ।
ਠੀਕ ਆ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਇਹਦੇ ਅੱਠ ਦਿਨ ਪਏ ਆ ਵੀਰੇ।
ਕਿੰਨਾ ਕੁ ਪਾਜੂ ਦੁੱਧ ਜੀ?
ਇਹ ਦੁੱਧ ਵੀਰੇ ਤੇਰਾਂ ਕਿਲੋ ਮਾਲਕ ਕਹਿੰਦੇ ਪਾਇਆ ਹੋਇਆ ਵਾ।
ਠੰਡੀ ਹੈ ਜੀ ਪੂਰੀ, ਭਾਰ ਪਿੱਛੇ ਦੀ ਗਾਰੰਟੀ ਆ।
ਪੂਰੀ ਵੀਰੇ ਵਧੀਆ ਗਾਰੰਟੀ ਹੋਊਗੀ ਜੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਹੈ ਜੀ। ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ ਤੇਰਾਂ ਕਿਲੋ ਦੁੱਧ ਚੋਇਆ ਵਾ ਜੀ। ਫੇਸ ਕੁਆਲਿਟੀ ਸੋਹਣੀ ਆ ਜੀ, ਬਾਕੀ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਤਿਆਰੀ ਸੋਹਣੀ ਕਰਦੀ ਆਉਂਦੀ ਹੈ ਜੀ। ਹਵਾਨੇ ਚ ਵਾਲ ਢਿੱਲਾਂ ਬਹੁਤ ਨੇ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ, ਕੱਲੀ ਕੱਚੀ ਕੱਚੀ ਆ।
ਇਹ ਵੀਰੇ ਕੱਚੀ ਆ ਬਹੁਤ, ਪੂਰੀ ਬਣ ਕੇ ਸੂੰਦੀ ਆ ਵੀਰੇ, ਆਹ ਦੇ ਲਾ।
ਜੇ ਜਮਾ ਤਿਆਰੀ ਚ ਹੁੰਦੀ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਦੋਨੇ ਪਸ਼ੂਆਂ ਦੀ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ, ਲਗਭਗ ਪੌਣੇ ਕੁ ਛੇ ਫੁੱਟ ਕੱਦ ਹੋਊਗਾ ਬਾਈ ਦਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਫੋਟ ਨਹੀਂ, ਸ਼ਾਂਖ ਨਹੀਂ, ਕੱਲਾ ਕੱਲਾ ਥਣ ਨਿਖੜਮਾ ਹੱਥੀ ਚਵਾਈ ਵਾਲਾ।
ਅਜੇ ਗੂੰਦ ਮਾਰਦੀ ਹੈ ਬਾਈ ਹੁਣ ਵੀ।
ਠੀਕ ਆ ਜੀ।
ਹਾਂਜੀ, ਇਹ ਸੱਠ ਹਜ਼ਾਰ ਦੀ ਦੇਣੀ ਆ ਬਈ ਆਪਾਂ।
ਡਿਮਾਂਡ ਬਾਈ ਇਹਦੀ? ਜੋੜਾ ਲੈ ਜੂ ਬਾਈ ਕੋਈ
ਫਿਰ ਆਫਰ ਕਰਦਾ ਕਿਰਾਏ ਦੀ ਅੱਜ ਫਿਰ ਸੌ ਕਿਲੋਮੀਟਰ ਫਿਰ।
ਸੌ ਕਿਲੋਮੀਟਰ ਦਾ? ਜੇ ਜੋੜਾ ਲੈ ਜੂ ਤਾਂ ਸੌ ਕਿਲੋਮੀਟਰ ਦਾ ਕਿਰਾਇਆ ਬਾਈ ਕਹਿੰਦਾ ਫ੍ਰੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।